ਸੂਈਆਂ ਵੀ ਤਾਜ਼ੀਆਂ ਹੀ ਤਿੰਨੇ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਆਉਣੇ ਸੁਹਾਗੇ ਵਾਲੇ ਦੀ, ਤਿੰਨ ਜਾਨਵਰ ਸੇਲ ਆ, ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਤਿੰਨੇ ਆਉਣਾ ਕਹਿੰਦਾ ਸੂਈਆਂ ਸਵਾਈਆਂ, ਤਾਜ਼ੀਆਂ ਸੂਈਆਂ ਵਹਿੜਾਂ, ਦੋਵਾਂ ਦੇ ਬੱਚੇ ਆ ਤੇ ਇੱਕ ਦਾ ਬੱਚਾ ਆ। ਪਹਿਲੀਆਂ ਤਿੰਨੇ ਵਹਿੜਾਂ ਸੇਲ ਹੈ, ਮੁੱਲ ਜਾਇਜ਼ ਜੇ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਬਾਕੀ ਕੱਲਾ ਕੱਲਾ ਜਾਨਵਰ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਡਿਟੇਲ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦੇ।
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦੇ।
79861 02238।
ਇਹ ਤੋਂ ਹੀ ਕਰ ਸ਼ੁਰੂ।
ਇਹ ਬਾਈ ਜੀ ਚਾਰ ਦੰਦ ਦਾ ਮੂੰਹ, ਪਹਿਲਾ ਸੂਆ, ਅੱਧਾ ਘੰਟਾ ਹੋਇਆ ਸੂਈ ਨੂੰ ਇਹਨੂੰ।
ਠੀਕ ਹੈ।
ਹਾਂਜੀ।
ਮਗਰ
ਮਗਰ ਵੱਛੀ ਆ।
ਕਿੰਨਾ ਕੁ ਦੁੱਧ ਦਊ?
ਦੁੱਧ ਬਾਈ 14 ਕਿਲੋ ਤਾਂ ਇਹਨੂੰ ਦੇਣਾ ਹੀ ਚਾਹੀਦਾ ਹਨਾ ਘੱਟੋ ਘੱਟ, ਤੇ ਗਾਂ ਅਗਲੇ ਦੀ ਸੇਵਾ ਤੇ ਆ। ਆਪਾਂ ਹੁਣ ਐਵੇਂ ਬਾਹਲਾ ਨਹੀਂ ਆ ਤੇ ਅੱਧਾ ਕਿਲੋ ਦੁੱਧ ਕੱਢਿਆ ਕਰਾਂ, ਥਣ ਹੀ ਵੇਖੇ ਆ।
ਠੀਕ ਹੈ।
ਹਾਂ ਵੀ ਸੂਈ ਹਜੇ ਹੁਣੇ ਨਾ ਕਰਾਂ, ਥਣਾਂ ਵੱਲੋਂ ਓਕੇ ਆ ਗਾਂ।
5-6 ਕਿਲੋ ਤਾਂ ਨਹੀਂ ਚੋਇਆ ਕਿਤੇ?
ਨਹੀਂ ਨਹੀਂ, ਕੁਛ ਵੀ ਨਹੀਂ ਬਾਈ, ਅੱਧਾ ਕਿਲੋ ਮਸਾਂ ਚੋਇਆ ਦੁੱਧ।
ਜਾਇਜ਼ ਜਿਹਾ ਮੁੱਲ ਪਹਿਲਾਂ ਹੀ ਦੱਸ ਦੇ।
48,000 ਦੀ ਦੇਣੀ ਆ ਬਾਈ ਯਾਰ।
ਕੱਢ ਬਾਹਰ ਨੂੰ ਫਿਰ। ਦੋਸਤੋ, ਅੱਧਾ ਕਿਲੋ ਬਾਈ ਕਹਿੰਦਾ ਬੌਲਾ ਚੋਇਆ, ਮਤਲਬ ਬਾਈ ਕਹਿੰਦਾ ਥਣ ਪਾਸ ਹੀ ਕੀਤੀ ਆ, ਵੇਖੀ ਹੈ ਕਿ ਚਵਾਈ ਚੂਈ ਕਿਵੇਂ ਆ, ਕਿਉਂਕਿ ਵੀਡੀਓ ਬਣਾਉਣੀ ਕਰਕੇ।
ਹਾਂ, ਆਪਾਂ ਕੁਛ ਨਹੀਂ ਚੋਇਆ ਬਾਈ ਹਜੇ।
ਮਗਰ ਇਹਦੇ ਵੱਛੀ ਆ, ਆ ਬੈਠੀ। ਦੁੱਧ ਬਾਈ ਕਹਿੰਦਾ 14 ਕਿਲੋ ਤਾਂ ਆਰਾਮ ਨਾਲ ਹੀ ਪਿਆ ਦੂਗੀ। ਹੋਰ ਘੰਟੇ ਦੋਵਾਂ ਘੰਟਿਆਂ ਤੱਕ ਜਦੋਂ ਜੇਰ ਪੈ ਜਾਂਦੀ ਆ, ਉਹਦੀ ਬਾਈ ਵੀਡੀਓ ਬਣਾ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਤੇ ਜਿਹਦੇ ਨਾਲ ਸੌਦਾ ਹੋਊ ਅਗਲੇ ਨੂੰ WhatsApp ਤੇ ਸੈਂਡ ਕਰ ਦੂ, ਤੇ ਨਹੀਂ ਇਹਦੇ ਘਰੇ ਆ ਕੇ ਵੇਖ ਲਿਓ। ਬਦਾਮੀ ਰੰਗ ਦੀ ਵੈੜ, ਪਹਿਲਾ ਸੂਆ, ਚਾਰ ਦੰਦ, ਵਜਨ ਵੁਜਨ ਚੰਗਾ ਨਹੀਂ, ਆਮ ਤਾਇਆ ਸੂਆ ਪਸ਼ੂ ਸੂਆ ਜਿਹਾ ਮੰਨ ਜਾਂਦਾ ਸੂ ਕੇ, ਵਜਨ ਵੁਜਨ ਪਹਿਲਾਂ ਚੰਗਾ ਕਰਕੇ ਸੂਆ ਜਿਵੇਂ ਮੰਨਿਆ ਨਹੀਂ, ਲੱਕਾ ਜਿਹਾ ਸਿੱਟਿਆ ਨਹੀਂ ਉਵੇਂ ਵੈੜ ਨੇ। ਮਗਰ ਵੀ ਵੱਛੀ ਆ, ਵਧੀਆ ਦਾਣਾ ਦਾ ਪਾ ਸੇਵਾ ਕਰ ਲਓਗੇ ਤੇ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ। ਆਉਂਦੇ ਸਮੇਂ ਸਵੇਰ ਨੂੰ ਆਪਦੀ ਮਾਂ ਦੇ ਮਗਰ ਵੈੜ ਤਿਆਰ ਹੋ ਜੂ। ਮੋਟਾ ਮੋਟਾ ਥਣ ਆ, ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਦੁੱਧ 14 ਕਿਲੋ ਦਾ ਬਾਈ ਕਹਿੰਦਾ ਕਿਤੇ ਗਿਆ ਨਹੀਂ ਹੋਊਗਾ ਵੀ 14 ਕਿਲੋ ਮੱਝ ਵਰਗਾ ਦੇ ਦੇਣੀ 48,000 ਦੀ।
ਬਾਅਦ ਵਿੱਚੋਂ ਬਾਈ 500 ਰੁਪਇਆ ਛੋੜ ਹੀ ਹੋਣੀ, ਆਪਣਾ ਫਿਕਸ ਰੇਟ ਆ। ਮੁੱਲ ਆਪਾਂ 50 ਤੋਂ ਬਾਹਰ ਕਰਨਾ ਸੀਗਾ, ਪਰ ਆਪਾਂ ਹਨਾ ਅਗਲੇ ਨੂੰ ਵੀ ਕੰਮ ਦਾ ਟਾਈਮ ਆ।
ਠੀਕ ਹੈ। ਕੰਮ ਧੰਦੇ ਦੀ ਰੁੱਤ ਆ, ਬਾਈ ਕਹਿੰਦਾ ਮੁੱਲ 50 ਤੋਂ ਬਾਹਰ ਕਰਨਾ ਸੀ, ਫਿਕਸ ਪ੍ਰਾਈਜ਼ 48,000, 47,500 ਦੀ ਦੇਣੀ ਆ, 500 ਦਾ ਨੋਟ ਛੋੜ ਦਾ ਕਰਨਾ ਕੱਲਾ। ਲੋਟ ਹੀ ਭਾ ਫਿਰ ਇਦੂੰ ਘੱਟ ਦਾ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। 2 ਨੰਬਰ ਤੇ ਆ ਜਾ।
ਇਹ 2 ਨੰਬਰ ਬਾਈ ਜੀ ਤੀਜਾ ਸੂਆ ਵੈੜ ਸੂਈ ਵੀ ਆ। ਇਹਨੂੰ ਹੋ ਗਿਆ 14 15 ਤਰੀਕ ਦੀ ਸੂਈ ਵੀ ਆ, ਮੇਰੇ ਘਰੇ ਹੀ ਸੂਈ ਆ।
ਅੱਜ 20 ਹੋ ਗਈ।
ਹਾਂਜੀ, ਹੁਣ ਇਹਦੇ ਹੇਠਾਂ 12 ਤੋਂ 13 ਕਿਲੋ ਦੁੱਧ ਤਿਆਰ ਆ।
12 ਤੋਂ 13।
12 ਤੋਂ 13, ਕੋਈ ਇਹਨੂੰ ਜਿੱਦਣ ਸੂਈ ਗੁੜ ਦੀ ਡਲੀ ਵੀ ਨਹੀਂ ਪਾਈ ਆਪਾਂ।
ਅੱਛਾ।
ਹਾਂ, ਮਗਰ ਇਹਦੇ ਆ ਵੱਛੀ ਆ।
ਮਗਰ ਵੱਛੀ ਆ, ਬੱਚਾ ਹੀ ਦੱਸਦਾ ਲਵਾ ਜਿਹਾ।
ਆ ਵੀਡੀਓ ਬਣੀ ਵੀ ਆ ਬਈ ਆਪਣੀ ਉਦਣ ਦੀ।
ਕਿੰਨਾ ਕੁ ਦੇ ਦੂ?
ਦੁੱਧ ਬਾਈ ਮੇਰੇ ਹਿਸਾਬ ਨਾਲ ਤਾਂ ਯਾਰ ਇਹਨੂੰ ਖੁਰਾਕ ਖਰੂਕ ਚੰਗੀ ਪੈ ਜੇ ਤੇ 15 ਤੋਂ ਬਾਹਰ ਜਾਊਗੀ।
ਠੀਕ ਹੈ, ਅੱਜ 12 13 ਹੈਗਾ।
ਮੈਂ ਨਾ ਜੋਖ ਕੇ ਦੇਵਾਂਗੇ ਬਈ ਆਪਾਂ।
ਬਾਈ ਕਹਿੰਦਾ 12 13 ਕਿਲੋ ਦੁੱਧ ਕੰਡੇ ਤੇ ਜੋਖ ਕੇ ਦੇਊਗਾ, 15 ਤੋਂ ਬਾਹਰ ਬਾਈ ਦੱਸਦਾ ਪਿਆਜੂ ਜਦੋਂ ਲੇਟੀ ਲੂਟੀ ਪੈਣ ਲੱਗ ਗਈ, ਕਿਉਂਕਿ ਤੁਹਾਨੂੰ ਵੀ ਪਤਾ ਸਹੀ ਮਾਇਨੇ ਪਸ਼ੂ ਤਾਂ ਦਸੀ ਬਾਹਰ ਹੀ ਦੇਣੀ, ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਦੁੱਧ ਤੇ ਆਉਂਦਾ। ਤਾਜੀ ਸੂਈ ਆ, 2 ਨੰਬਰ ਵੀ, ਮਗਰ ਵੱਛੀ, 12 13 ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਆ। ਦੁੱਧ ਮੰਨਣਾ ਦੁੱਧ ਮੰਨ ਲਓ, ਬੌਲਾ ਤੋਂ ਬਾਹਰ ਹੋ ਗਈ, ਚਲੋ ਬੌਲੇ ਤੋਂ ਬਾਹਰ ਮੰਨ ਲਓ, 12 13 ਕਿਲੋ। ਮੋਟਾ ਮੋਟਾ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਮਗਰ ਬੱਚਾ ਵੱਛੀ ਆ। ਬੱਚਾ ਹੀ ਦੱਸਦਾ, ਨਹੀਂ ਤਾਂ ਸੂਈ ਨੂੰ ਵੱਧ ਟਾਈਮ ਦਾ ਬੱਚਾ ਪਕਰੋੜ ਜਿਹਾ ਹੋ ਜਾਂਦਾ ਹੁੰਦਾ, ਲਵਾ ਜਿਹਾ ਬੱਚਾ। ਵੀਡੀਓ ਬਣਾ ਰਹੇ ਆ 11:30। ਉਸ
ਆਪਣੇ ਕੋਲੇ ਵੀ ਜਿੱਦਣ ਸੂਈ ਉਦਣ ਦੀ ਵੀਡੀਓ ਹੈਗੀ ਆ ਬਈ ਆਪਣੇ ਕੋਲ।
ਬਾਈ ਕਹਿੰਦਾ ਮੇਰੇ ਘਰੇ ਸੂਈ ਆ, ਜਿੱਦਣ ਸੂਈ ਆ ਉਦਣ ਦੀ ਵੀਡੀਓ ਹੈਗੀ ਆ, ਤੇ ਫੋਨ ਦੇ ਵਿੱਚ ਕਿੰਨੇ ਵਜੇ ਸੂਈ ਆ, ਕਿਹੜੇ ਦਿਨ ਸੂਈ ਆ, ਉਹ ਸਾਰਾ ਟਾਈਮ ਰਹਿ ਜਾਂਦਾ ਹੁੰਦਾ, ਫੋਨ ਤੇ ਵੇਖ ਲਓ। ਥਣ ਸੋਹਣੇ ਆ, 12 13 ਕਿਲੋ ਤਿਆਰ ਆ, 15 16 ਕਿਲੋ ਖੁੱਲਾ ਦੁੱਧ ਪਿਆ ਜੂ। ਇਹਦਾ ਜਾਇਜ਼ ਆ ਮੁੱਲ
ਇਹਦਾ ਬਾਈ ਜੀ 44,000 ਰੁਪਈਆ।
ਇਹ ਦੇ ਦੇਣੀ ਆ 40 ਤੇ 4, 44,000 ਦੀ,
ਨਹੀਂ ਦੇਣੀ ਆਪਾਂ ਇਹ 43 ਦੀ ਆ।
43 ਦੀ।
ਹਾਂ ਬਾ 500 42.5 ਦੀ ਆਪਣਾ ਫਿਕਸ ਆ ਇਹਦਾ ਵੀ।
ਮੁੱਲ 44 ਆ, 43 ਦੀ ਦੇ ਦੇਣੀ ਆ, 500 ਇਹ ਚੋਂ ਛੋਟ ਕਰ ਦੇਣੀ ਆ, 42.5 ਦੀ। ਇਹ ਫਿਕਸ ਹੈ, ਫੁੱਲ ਵੱਡੀ ਵੈੜ ਆ। ਆ 47.5 ਦੀ ਫਿਕਸ ਹੈ। ਆ ਤਾਂ ਕੋਲ ਵਰਗੀ ਵੈੜ ਹੈ, ਇੱਕ ਨੰਬਰ, ਪਹਿਲਣ 4 ਦੰਦ।
ਖਾਣ ਥੁਣ ਨਾ ਮਾਰੇ ਨਾ ਕਰੇ ਬਾਈ।
ਹਾਂ, ਥਣ ਤੁਹਾਨੂੰ ਪੂਰਾ ਚੰਗਾ, ਬਾਈ ਕਹਿੰਦਾ ਨਾ ਮਾਰਦੀ ਨਾ ਕਰਦੀ ਆ, ਉਹ ਤੁਸੀਂ ਵੇਖ ਹੀ ਲੈਣੀ ਆ। ਐ ਤੇ ਆ ਜਾ।
ਇਹ ਬਾਈ ਜੀ ਦੂਜਾ ਸੂਆ ਵੈੜ ਸੂਈ ਵੀ ਆ, ਇਹ ਪਰਸੋਂ ਦੀ ਸੂਈ ਵੀ ਆ 17 ਤਰੀਕ ਦੀ।
ਅੱਛਾ,
ਹਾਂਜੀ ਆਵੇ ਨਾੜੂਗਾ ਹਜੇ ਤੇ ਨਾਲ ਹੀ ਆ।
ਬਾਹਰ ਕਾਹਤੋਂ ਉਠਾਉਣਾ, ਬਿਠਾ ਰਹਿੰਦੇ, ਗਰਮੀ ਆ।
ਚੱਲ ਕੋਈ ਨਹੀਂ। ਹਾਂ ਇਹਦੇ ਹੇਠਾਂ ਹੋਊਗਾ ਹੁਣ 10 ਤੋਂ ਬਾਹਰ ਆ, ਮੰਨ ਲਾ 11 ਮੰਨ ਲੈ, 12 ਮੰਨ ਲੈ।
ਇਹਦੇ ਥੱਲੇ ਕੀ ਕੁਛ ਆ? ਠੀਕ ਠੀਕ ਹੈ, ਕਿੰਨਾ ਕੁ ਦੇ ਦੂ?
ਪਰਸੋਂ ਦੀ ਸੂਈ ਵੀ 17 ਤਰੀਕ ਦੀ ਇਹ। ਹਾਂਜੀ ਦੁੱਧ ਇਹ ਬਈ ਅਗਲੇ ਨੇ ਇਹ ਗੱਲ ਕਹੀਏ, ਪਿਛਲੇ ਸੂਏ 15 ਲੀਟਰ ਦੁੱਧ ਚੋਇਆ ਪਹਿਲਾਂ ਦਾ, ਤੇ ਹੁਣ ਵੀ 15 ਤੋਂ ਤਾਂ ਪਲੱਸ ਹੀ ਜਾਣਾ।
ਕਿੰਨੇ ਦੀ?
ਇਹ 50,000 ਦੀ।
ਕੱਢ ਬਾਹਰ ਨੂੰ। ਦੋਸਤੋ ਇਹ 50,000 ਦੀ, 11 ਹੋਵੇ 12 ਹੋਵੇ, ਪਰਸੋਂ ਦੀ ਸੂਈ ਥੱਲੇ ਬਾਈ ਕਹਿੰਦਾ ਤਿਆਰ ਹੈ। ਬੌਲਾ ਜੀ ਤੋਂ ਲਈ, ਉਹ ਕਹਿੰਦੇ ਅਸੀਂ 15 ਕਿਲੋ ਚੋਇਆ। ਵੈੜ ਕੱਦ ਬੈੱਡ ਜਿੱਦਾਂ ਪੂਰੀ ਵੱਡੀ ਆ, ਬਾਕੀ ਤੁਸੀਂ ਵੇਖ ਹੀ ਰਹੇ ਆ। ਇਹ 50,000 ਦੀ, ਇਹ 50,000 ਦੀ ਆਪਣਾ ਕਹਿੰਦਾ ਦੇਣੀ ਆ।
ਹਾਂ ਬਈ
ਥਣ ਸੋਹਣੇ ਆ, ਆ ਵੇਖ।
48,000 ਦਾ ਫਿਕਸ ਹੀ ਹੈ ਵੀ।
48,000 ਇਹਦਾ ਵੀ ਫਿਕਸ ਆ, ਮੁੱਲ 50, 48,000 ਦੀ ਆਉਣਾ ਕਹਿੰਦਾ ਦੇਣੀ ਆ। ਇੱਕ ਨੰਬਰ 48,000 ਇਹਦਾ ਫਿਕਸ ਆ, 500 ਦਾ ਨੋਟ ਛੱਡਣਾ ਵਿੱਚੋਂ, 47,500 ਦੀ ਇੱਕ ਨੰਬਰ ਬਦਾਮੀ ਰੰਗ ਦੀ, ਪਹਿਲਣ ਚਾਰ ਦੰਦ, ਮੋਟੇ ਮੋਟੇ ਥਣਾਂ ਵਾਲੀ, ਮਗਰ ਵੱਛੀ।
ਆ ਦਿਖਾ ਦੇ ਬਈ ਇਹਦਾ
2 ਨੰਬਰ ਦੇ ਵੀ ਮਗਰ ਵੱਛੀ।
ਇਹ ਗੱਲ ਦਿਖਾ ਦੇ, ਵੈੜ ਵੱਡੀ ਵੱਡੀ ਬਹੁਤ ਆ ਬਾਈ।
ਲਓ ਜੀ, ਆ ਥਣ ਥੁਣ ਵੇਖ ਲਓ, ਸੋਹਣੇ ਥਣ ਆ, 50,000 ਦੀ ਦੇ ਦੇਣੀ ਆ। 11 ਹੋਵੇ 12 ਕਿਲੋ ਬੌਲਾ ਕੰਡੇ ਤੇ ਜੋਖਣ ਵਾਲਾ ਤਿਆਰ ਆ। 11.5 ਵੀਡੀਓ ਬਣਾ ਰਹੇ ਆ। 15 16 ਕਿਲੋ ਦੁੱਧ ਪਿਆ ਜੂ ਇਹਦੇ ਥੱਲੇ, 12 13 ਕਿਲੋ ਤਿਆਰ ਆ। 2 ਨੰਬਰ ਥੱਲੇ 15 16 ਇਹ ਪਿਆ ਜੂ। ਤੇ ਆ ਹਜੇ ਸੂਈ ਹੁਣੇ ਆ, ਮਗਰ ਵੱਛੀ ਆ। ਫੋਨ ਨੰਬਰ ਸਕਰੀਨ ਤੇ। ਜੈ ਜੇ ਭਾ ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ, ਆਮਣੇ ਦੇ ਘਰੇ ਆ ਜਾਓ, ਸੁਹਾਗੇ ਵਾਲੇ ਦੇ ਤੇ ਆਪਦੀ ਤਸੱਲੀ ਕਰਕੇ ਲੈ ਜਾਓ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।